ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਤੇ ਦੋਸਤੋ, ਅੱਜ ਆਪਾਂ ਬਣਾਵਾਂਗੇ ਜੀ ਆਪਣੇ ਘਰ ਦੇ ਵਿੱਚ ਦੇਸੀ ਸਟਾਈਲ ਦੇ ਵਿੱਚ ਕਹਿ ਲਓ ਕਿ ਸ਼ਾਹੀ ਮਟਰ ਪਨੀਰ, ਔਰ ਇਹਦੀ ਰੈਸਪੀ ਤੁਹਾਨੂੰ ਵੀ ਦੱਸੀ ਜਾਊਗੀ ਤੇ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ। ਤੇ ਚਲੋ ਕਰਦੇ ਹਾਂ ਅੱਜ ਦਾ ਬਲੌਗ ਸਟਾਰਟ। ਤੇ ਸਭ ਤੋਂ ਪਹਿਲਾਂ ਜੀ welcome to my new blog, ਤੁਹਾਡਾ ਬਹੁਤ ਬਹੁਤ ਸਵਾਗਤ ਆ ਔਰ ਤੁਹਾਨੂੰ ਐਡਵਾਂਸ ਦੇ ਵਿੱਚ ਹੀ ਹੈਪੀ ਨਿਊ ਈਅਰ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਤੇ ਸ਼ਾਹੀ ਮਟਰ ਪਨੀਰ ਬਣਾਉਣ ਵਾਸਤੇ ਦੋਸਤੋ ਇੱਥੇ ਲਏ ਸੀਗੇ ਜੀ ਮੈਂ ਤਿੰਨ ਪਿਆਜ਼ ਔਰ ਚਾਰ ਹਰੀਆਂ ਮਿਰਚਾਂ। ਔਰ ਪਿਆਜ਼ਾਂ ਨੂੰ ਤੁਸੀਂ ਚੋਪ ਨਹੀਂ ਕੱਟਣਾ, ਜਿਸ ਤਰ੍ਹਾਂ ਮੈਂ ਕੱਟੇ ਆ ਬਸ ਉਸ ਤਰ੍ਹਾਂ ਕੱਟ ਕੇ ਰੱਖ ਦੇਣੇ ਆ। ਔਰ ਥੋੜ੍ਹੀ ਦੇਰ ਬਾਅਦ ਦੋਸਤੋ ਫਿਰ ਇਹਦੇ ਲਾ ਦੇਵਾਂਗੇ ਆਪਾਂ ਜੀ ਛਿਲਕੇ, ਕਹਿ ਲਓ ਕਿ ਇਹਨਾਂ ਨੂੰ ਇਕੱਲਾ ਇਕੱਲਾ ਅਲੱਗ-ਅਲੱਗ ਆਪਾਂ ਕਰ ਦਾਂਗੇ ਜਿਸ ਤਰ੍ਹਾਂ ਮੈਂ ਕਰ ਰਿਹਾ ਵਾਂ। ਤੇ ਉਸ ਤੋਂ ਬਾਅਦ ਜੀ ਹੁਣ ਇਹਦੇ ਵਿੱਚ ਮੈਂ ਐਡ ਕੀਤਾ ਥੋੜ੍ਹਾ ਜਿਹਾ ਲਸਣ ਔਰ ਥੋੜ੍ਹਾ ਜਿਹਾ ਅਦਰਕ, ਕਿਉਂਕਿ ਆਪਾਂ ਸਭ ਤੋਂ ਪਹਿਲਾਂ ਜੀ ਇਹਨਾਂ ਨੂੰ ਗਰੇਵੀ ਬਣਾਵਾਂਗੇ ਚੰਗੀ ਤਰ੍ਹਾਂ। ਤੇ ਅਦਰਕ ਔਰ ਲਸਣ ਮੈਂ ਕੱਟ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਜੀ ਹੁਣ ਗਰੇਵੀ ਬਣਾਉਣ ਵਾਸਤੇ ਆਪਾਂ ਲਈ ਜੀ ਇੱਥੇ ਮਿਕਸੀ, ਔਰ ਮਿਕਸੀ ਦੇ ਵਿੱਚ ਪਾ ਦਾਂਗੇ ਜੀ ਸਾਰਾ ਇਹ ਕੱਟਿਆ ਹੋਇਆ ਮਟੀਰੀਅਲ ਤੇ ਇਹਨੂੰ ਆਪਾਂ ਦੇਵਾਂਗੇ ਘੁਮਾ ਤੇ ਇਹਦੀ ਬਣਾ ਦਾਂਗੇ ਜੀ ਆਪਾਂ ਗਰੇਵੀ। ਤੇ ਅਗਰ ਤੁਸੀਂ ਗਰਮ ਪਾਣੀ ਵੀ ਥੋੜ੍ਹਾ ਜਿਹਾ ਇਹਦੇ ਵਿੱਚ ਐਡ ਕਰ ਸਕਦੇ ਹੋ, ਉਹਦੇ ਨਾਲ ਤੁਹਾਡਾ ਮਸਾਲਾ ਵਾ ਜਿਹੜਾ ਕਹਿ ਲਓ ਕਿ ਗਰੇਵੀ ਆ ਉਹ ਥੋੜ੍ਹੀ ਛੇਤੀ ਬਣ ਜਾਊਗੀ। ਤਾਂ ਹੁਣ ਮਿੱਤਰਾਂ ਨੇ ਚਾੜ੍ਹ ਦਿੱਤੀ ਸੀਗੀ ਜੀ ਦੂਸਰੀ ਸਾਈਡ ਜੀ ਕੜਾਹੀ, ਤੇ ਕੜਾਹੀ ਆਪਣੀ ਹੋ ਰਹੀ ਸੀਗੀ ਗਰਮ। ਤੇ ਇਹਦੇ ਵਿੱਚ ਜੀ ਮੈਂ ਐਡ ਕਰ ਰਿਹਾ ਵਾਂ ਚਾਰ ਚਮਚ ਦੇਸੀ ਘਿਓ ਦੇ, ਕਿਉਂਕਿ ਆਪਾਂ ਇਹਨੂੰ ਜਿਹੜਾ ਵੀ ਸ਼ਾਹੀ ਮਟਰ ਪਨੀਰ ਬਣਾਉਣਾ ਵਾ ਉਹ ਦੇਸੀ ਘਿਓ ਦੇ ਵਿੱਚ ਬਣਾਵਾਂਗੇ। ਤੇ ਚਾਰ ਆਪਾਂ ਚਮਚ ਇੱਥੇ ਐਡ ਕੀਤੇ ਆ ਜੀ ਦੇਸੀ ਘਿਓ ਦੇ। ਅਗਰ ਤੁਸੀਂ ਸਰਸੋਂ ਦੇ ਤੇਲ ਦੇ ਵਿੱਚ ਬਣਾਉਣਾ ਵਾ ਤਾਂ ਉਹਦੇ ਵਿੱਚ ਵੀ ਬਣਾ ਸਕਦੇ ਹੋ, ਪਰ ਸ਼ਾਹੀ ਮਟਰ ਪਨੀਰ ਜਿਹੜਾ ਵੀ ਵਧੀਆ ਬਣਦਾ ਵਾ ਦੋਸਤੋ ਉਹ ਦੇਸੀ ਘਿਓ ਦੇ ਵਿੱਚ ਹੀ ਵਧੀਆ ਬਣਦਾ ਵਾ। ਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਇਆ ਜੀ ਮੈਂ ਜੀਰਾ, ਕਿਉਂਕਿ ਜੀਰਾ ਪਾਉਣਾ ਵੀ ਬਹੁਤ ਜ਼ਰੂਰੀ ਹੈ। ਤੇ ਉਸ ਤੋਂ ਬਾਅਦ ਜੀ ਹੁਣ ਆਪਾਂ ਜਿਹੜੀ ਇਹ ਗਰੇਵੀ ਬਣਾਈ ਸੀਗੀ ਉਹ ਪਾ ਦਿੱਤੀ ਹੋਈ ਸੀਗੀ ਕੜਾਹੀ ਦੇ ਵਿੱਚ। ਤੇ ਬਾਕੀ ਦੋਸਤੋ ਹੁਣ ਇਹ ਜਿਹੜੀ ਗਰੇਵੀ ਆ ਅਸੀਂ ਕਮ ਸੇ ਕਮ ਕਹਿ ਲਓ ਪੰਦਰਾਂ ਜਾਂ ਵੀਹ ਮਿੰਟ ਇੱਦਾਂ ਹੀ ਲੋ ਫਲੇਮ ਦੇ ਵਿੱਚ ਪਕਾਵਾਂਗੇ, ਹਾਈ ਫਲੇਮ ਦੇ ਵਿੱਚ ਨਹੀਂ, ਕਿ ਜਦੋਂ ਤੱਕ ਇਹ ਕਹਿ ਲਓ ਕਿ ਹਲਕੀ ਹਲਕੀ ਬਰਾਊਨ ਨਹੀਂ ਹੋ ਜਾਂਦੀ। ਤੇ ਹੁਣ ਆਪਣਾ ਜਿਹੜਾ ਅਗਲਾ ਪ੍ਰੋਸੈਸ ਆ ਦੋਸਤੋ ਕਿ ਆਪਾਂ ਕੱਟਾਂਗੇ ਜੀ ਆਪਾਂ ਲਿਆਂਦਾ ਹੋਇਆ ਪਨੀਰ। ਪਨੀਰ ਤੁਸੀਂ ਆਪਣੇ ਹਿਸਾਬ ਦੇ ਨਾਲ ਕੱਟ ਸਕਦੇ ਹੋ ਕਿ ਜ਼ਿਆਦਾ ਅਗਰ ਬਰੀਕ ਪਾਣੇ ਪੀਸ ਤੇ ਤੁਸੀਂ ਬਰੀਕ ਵੀ ਪਾ ਸਕਦੇ ਹੋ, ਇਹ ਤੁਹਾਡੀ ਆਪਣੀ ਚੋਇਸ ਆ ਕਿ ਤੁਸੀਂ ਕਿੱਦਾਂ ਖਾਣਾ ਪਸੰਦ ਕਰਦੇ ਹੋ। ਅਗਰ ਤੁਸੀਂ ਵੱਡੇ ਪੀਸ ਪਾਣੇ ਆ ਤਾਂ ਤੁਸੀਂ ਵੱਡੇ ਵੀ ਪਾ ਸਕਦੇ ਹੋ, ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਹੈ, ਇਹ ਤੁਹਾਡੀ ਦੋਸਤੋ ਆਪਣੀ ਚੋਇਸ ਆ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜੀ ਆਪਣਾ ਜਿਹੜਾ ਫੇਮਸ ਡਾਇਲੋਗ ਆ ਕਿ ਪੰਜਾਬੀਆਂ ਨੂੰ ਖਾਣ ਦਾ ਵੀ ਸ਼ੌਂਕ ਆ ਔਰ ਬਣਾਉਣ ਦਾ ਵੀ ਸ਼ੌਂਕ ਆ। ਇਸ ਕਰਕੇ ਮੈਂ ਸੋਚਿਆ ਅੱਜ ਬਣਾ ਕੇ ਖਾਧਾ ਜਾਵੇ ਤੇ ਤੁਹਾਨੂੰ ਦਿਖਾਇਆ ਵੀ ਜਾਵੇ। ਤੇ ਤੁਸੀਂ ਹੁਣ ਦੇਖ ਰਹੇ ਹੋਵੋਗੇ ਕਿ ਜਿਹੜੀ ਆਪਣੀ ਗਰੇਵੀ ਉਹ ਹਲਕੀ ਹਲਕੀ ਕਹਿ ਲਓ ਕਿ ਬਰਾਊਨ ਹੋ ਚੁੱਕੀ ਸੀਗੀ। ਤੇ ਹੁਣ ਜੀ ਇਹਦੇ ਵਿੱਚ ਮੈਂ ਪਾ ਦਿੱਤੇ ਜੀ ਆਪਣੇ ਮਟਰ। ਇਹ ਮਟਰ ਮੈਂ ਪਹਿਲਾਂ ਹੀ ਉਬਾਲ ਕੇ ਰੱਖੇ ਹੋਏ ਸੀਗੇ। ਫਰੋਜ਼ਨ ਮਟਰ ਜਿਹੜੇ ਅੱਜ ਕੱਲ੍ਹ ਪੈਕਟਾਂ ਦੇ ਵਿੱਚ ਮਿਲਦੇ ਆ ਦੋਸਤੋ, ਉਹ ਮੈਂ ਨਹੀਂ ਯੂਜ਼ ਕਰਦਾ ਕਿਉਂਕਿ ਉਹ ਮੈਨੂੰ ਖਾਣੇ ਪਸੰਦ ਨਹੀਂ ਹੈ।
ਇਸ ਕਰਕੇ ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਹੀ ਜ਼ਿਆਦਾ ਅੱਜ ਕੱਲ੍ਹ ਸਰਦੀਆਂ ਦਾ ਮੌਸਮ ਆ, ਹਰੀਆਂ ਸਬਜ਼ੀਆਂ ਆਈਆਂ ਹੋਈਆਂ ਵਾ। ਅਤੇ ਇੱਥੇ ਜੀ ਹੁਣ ਆਪਾਂ ਐਡ ਕਰਾਂਗੇ ਥੋੜ੍ਹਾ ਜਿਹਾ ਆਪਣੇ ਘਰ ਦੇ ਮਸਾਲੇ, ਜੋ ਕਿ ਸੀਕਰੇਟ ਨਹੀਂ ਹੁੰਦੇ, ਇਹ ਤੁਹਾਡੇ ਆਪਣੇ ਘਰ ਦੇ ਮਸਾਲੇ ਹੀ ਹੈ। ਅਤੇ ਥੋੜ੍ਹੀ ਜਿਹੀ ਜੀ ਮੈਂ ਲਾਲ ਮਿਰਚ ਦੇਗੀ ਇਹਦੇ ਵਿੱਚ ਯੂਜ਼ ਕੀਤੀ ਔਰ ਥੋੜ੍ਹੀ ਜਿਹੀ ਪਾਇਆ ਜੀ ਇਹਦੇ ਵਿੱਚ ਘਰ ਦਾ ਗਰਮ ਮਸਾਲਾ ਔਰ ਥੋੜ੍ਹਾ ਜਿਹਾ ਪਾਇਆ ਜੀ ਇਹਦੇ ਵਿੱਚ ਕਹਿ ਲਓ ਆਪਣੀ ਹਲਦੀ। ਅਤੇ ਬਾਕੀ ਦੋਸਤੋ ਹੁਣ ਇਹਦੇ ਵਿੱਚ ਪਾ ਦਿੱਤੇ ਜੀ ਟਮਾਟਰ। ਟਮਾਟਰ ਆਪਾਂ ਛੋਟੇ ਛੋਟੇ ਪੀਸ ਕਰ ਲਏ ਸੀ, ਕੱਟ ਲਏ ਸੀ, ਦੋ ਟਮਾਟਰ ਮੈਂ ਐਡ ਕੀਤੇ ਆ ਦੋਸਤੋ। ਅਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆਪਣੀ ਗ੍ਰੇਵੀ ਹੈ ਕਿੰਨੀ ਵਧੀਆ ਤਿਆਰ ਹੋ ਚੁੱਕੀ ਹੈ। ਅਤੇ ਹੁਣ ਆਪਾਂ ਦੀ ਦਿੱਤਾ ਜੀ ਇਹਨੂੰ ਢੱਕ ਅਤੇ ਥੋੜ੍ਹੀ ਦੇਰ ਆਪਾਂ ਇਹਨੂੰ ਰੱਖਾਂਗੇ ਇੱਦਾਂ ਹੀ। ਅਤੇ ਲੋ ਜੀ ਹੁਣ ਆਪਣੀ ਜਿਹੜੀ ਗ੍ਰੇਵੀ ਹੈ ਬਿਲਕੁਲ ਤਿਆਰ ਹੋ ਚੁੱਕੀ ਹੈ ਔਰ ਪੱਕ ਚੁੱਕੀ ਹੈ। ਅਤੇ ਹੁਣ ਥੋੜ੍ਹੀ ਦੇਰ ਤੱਕ ਇਹਦੇ ਵਿੱਚ ਕਰਾਂਗੇ ਜੀ ਆਪਾਂ ਐਡ ਆਪਣਾ ਪਨੀਰ, ਜੋ ਆਪਾਂ ਕੱਟ ਕੇ ਰੱਖੇ ਹੋਏ ਹੈ। ਅਤੇ ਆਪਣੀ ਗ੍ਰੇਵੀ ਹੈ ਦੋਸਤੋ ਬਹੁਤ ਵਧੀਆ ਤਿਆਰ ਹੋਈ ਹੈ। ਅਤੇ ਬਾਕੀ ਤੁਸੀਂ ਵੀ ਆਪਣੇ ਘਰ ਦੇ ਵਿੱਚ ਟਰਾਈ ਕਰਿਓ। ਅਤੇ ਲੋ ਜੀ ਪਨੀਰ ਆਪਾਂ ਪਾ ਦਿੱਤਾ ਹੋਇਆ ਸੀਗਾ ਅਤੇ ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਦੋਸਤੋ ਐਡ ਕੀਤਾ ਦੁੱਧ, ਇਹ ਘਰ ਦਾ ਫਰੈਸ਼ ਦੁੱਧ ਆ, ਇਹਦੇ ਵਿੱਚ ਐਡ ਕੀਤਾ। ਅਤੇ ਉਸ ਤੋਂ ਬਾਅਦ ਜੀ ਹੁਣ ਇਹਦੇ ਵਿੱਚ ਆਪਾਂ ਕੋਈ ਵੀ ਬਾਜ਼ਾਰ ਵਾਲੀ ਕਰੀਮ ਕਰੂਮ ਨਹੀਂ ਯੂਜ਼ ਕਰਾਂਗੇ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਆਪਣੇ ਘਰ ਦੀ ਫਰੈਸ਼ ਮਲਾਈ, ਜਿਹਦਾ ਟੇਸਟ ਹੀ ਕੁਛ ਵੱਖਰਾ ਹੁੰਦਾ ਵਾ। ਅਤੇ ਲੋ ਜੀ ਮਲਾਈ ਦੇ ਮੈਂ ਇਹਦੇ ਵਿੱਚ ਪਾਏ ਆ ਜੀ ਤਿੰਨ ਚਮਚ। ਅਤੇ ਹੁਣ ਆਪਣਾ ਕਹਿ ਲਓ ਕਿ ਜਿਹੜਾ ਸ਼ਾਹੀ ਪਨੀਰ ਆ ਉਹ ਫਿਲਹਾਲ ਬਣ ਕੇ ਤਿਆਰ ਹੋ ਚੁੱਕਾ ਵਾ। ਹੋਰ ਇਹਨੂੰ ਦਸ ਜਾਂ ਪੰਦਰਾਂ ਮਿੰਟ ਇੱਦਾਂ ਹੀ ਆਪਾਂ ਲੋ ਫਲੇਮ ਦੇ ਵਿੱਚ ਪਕਾਵਾਂਗੇ। ਅਤੇ ਸਭ ਤੋਂ ਵੱਡੀ ਗੱਲ ਦੋਸਤੋ ਇਹ ਹੈ ਕਿ ਇਹ ਸ਼ਾਹੀ ਪਨੀਰ ਬਣਾਉਣ ਵਾਸਤੇ ਆਪਾਂ ਕੋਈ ਵੀ ਕਹਿ ਲਓ ਕਿ ਕਾਜੂ ਕੂਜੂ ਦਾ ਪੇਸਟ ਨਹੀਂ ਪਾਇਆ ਵਾ, ਸਿਰਫ ਸਿੰਪਲ ਔਰ ਨੋਰਮਲ ਤਰੀਕੇ ਦੇ ਨਾਲ ਬਣਾਇਆ ਵਾ। ਅਤੇ ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਐਡ ਕਰੂੰਗਾ ਜੀ ਕਸਤੂਰੀ ਮੇਥੀ ਐਡ ਕਰਾਂਗੇ ਥੋੜ੍ਹੀ ਜਿਹੀ, ਕਿਉਂਕਿ ਇਹਦੇ ਨਾਲ ਥੋੜ੍ਹਾ ਟੇਸਟ ਕਹਿ ਲਓ ਕਿ ਹੋਰ ਵਧੀਆ ਹੋ ਜਾਊਗਾ। ਅਤੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕਸਤੂਰੀ ਮੇਥੀ ਐਡ ਕਰ ਚੁੱਕਾ ਵਾਂ ਮੈਂ। ਅਤੇ ਹੁਣ ਇਹਨੂੰ ਫਿਰ ਵੀ ਆਪਾਂ ਦਸ ਜਾਂ ਪੰਦਰਾਂ ਮਿੰਟ ਇੱਦਾਂ ਹੀ ਲੋ ਫਲੇਮ ਦੇ ਵਿੱਚ ਪਕਾਵਾਂਗੇ ਕਿ ਜਦੋਂ ਤੱਕ ਜੀ ਸਾਡੀ ਗ੍ਰੇਵੀ ਥੋੜ੍ਹੀ ਥਿੱਕ ਨਹੀਂ ਹੋ ਜਾਂਦੀ, ਕਹਿ ਲਓ ਕਿ ਸੰਘਣੀ ਨਹੀਂ ਹੋ ਜਾਂਦੀ। ਅਤੇ ਬੇ ਬੇਸਿਕਲੀ ਉੱਦਾਂ ਆਪਣਾ ਜਿਹੜਾ ਇਹ ਸ਼ਾਹੀ ਪਨੀਰ ਆ ਬਣ ਕੇ ਤਿਆਰ ਹੋ ਚੁੱਕਾ ਵਾ। ਅਤੇ ਲੋ ਜੀ ਹੁਣ ਆਪਣਾ ਜਿਹੜਾ ਸ਼ਾਹੀ ਪਨੀਰ ਆ ਉਹ ਫਿਲਹਾਲ ਬਿਲਕੁਲ ਬਣ ਕੇ ਤਿਆਰ ਆ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇੱਦਾਂ ਹੀ ਬਣਾਉਣ ਦੀ ਕੋਸ਼ਿਸ਼ ਕਰਿਓ। ਅਤੇ ਬਾਕੀ ਅਗਰ ਤੁਹਾਨੂੰ ਅੱਜ ਦਾ ਮੇਰਾ ਬਲੌਗ ਵਧੀਆ ਲੱਗਾ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਔਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਆਪਾਂ ਇਹਦੇ ਉੱਪਰ ਪਾਇਆ ਜੀ ਥੋੜ੍ਹਾ ਜਿਹਾ ਧਨੀਆ, ਕਿਉਂਕਿ ਧਨੀਏ ਤੋਂ ਬਗੈਰ ਕੋਈ ਵੀ ਸਬਜ਼ੀ ਕਹਿ ਲਓ ਕਿ ਅਧੂਰੀ ਹੈ, ਧਨੀਆ ਸਬਜ਼ੀਆਂ ਦਾ ਰਾਜਾ ਵਾ। ਅਤੇ ਬਾਕੀ ਅਗਰ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਾ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।